ਦੀ ਪੰਚਾਇਤ ਨੇ ਬਹੁਤ ਵਧੀਆ ਕੰਮ ਕੀਤਾ, ਜਿਸ ਦੀ ਸਾਰੇ ਆਸੇ-ਪਾਸੇ ਸਰਾਹਨਾ ਹੋ ਰਹੀ ਹੈ। ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ ਵਿੱਚ ਅੱਜ ਇੱਕ ਬਹੁਤ ਵੱਡਾ ਕੰਮ ਹੋ ਰਿਹਾ। ਮੁਰੱਬੇਬੰਦੀ ਦੁਬਾਰਾ ਸ਼ੁਰੂ ਹੋ ਗਈ ਹੈ। ਨਵੇਂ ਪੱਥਰ ਸਹੀ ਨਿਸ਼ਾਨਦੇਹੀ ਨਾਲ ਲੱਗ ਰਹੇ ਨੇ। ਇਹ ਕੰਮ ਸ਼ਾਇਦ ਕੈਮਰੇ ਵਿੱਚ ਸਿਰਫ ਕਾਲੇ ਪੱਥਰਾਂ ਵਰਗਾ ਲੱਗੇ, ਪਰ ਇਸ ਦੇ ਪਿੱਛੇ ਪਿੰਡ ਦੀ ਸੋਚ ਬਦਲਦੀ ਦਿਸਦੀ ਹੈ। ਸਾਲਾਂ ਪੁਰਾਣੇ ਸ਼ੱਕ, ਝਗੜੇ ਅਤੇ ਵੱਟਾਂ 'ਤੇ ਪੈਂਦੇ ਪੈਦਾ ਹੋਏ ਤਣਾਅ ਹੁਣ ਹੌਲੀ-ਹੌਲੀ ਖਤਮ ਹੋ ਜਾਣਗੇ, ਕਿਉਂਕਿ ਜਿੱਥੇ ਹੱਦਾਂ ਸਪਸ਼ਟ ਹੋ ਜਾਣ, ਉੱਥੇ ਬਚਦਾ ਹੀ ਕੀ ਝਗੜੇ ਲਈ। ਇਹ ਫਾਇਦਾ ਸਿਰਫ ਅੱਜ ਦਾ ਨਹੀਂ, ਆਉਣ ਵਾਲੀਆਂ ਪੀੜ੍ਹੀਆਂ ਦਾ ਹੈ। ਕਿਸਾਨ ਨੂੰ ਪਤਾ ਹੈ ਕਿ ਉਸ ਦੀ ਜ਼ਮੀਨ ਕਿੱਥੇ ਸ਼ੁਰੂ ਹੁੰਦੀ ਹੈ ਅਤੇ ਕਿੱਥੇ ਮੁੱਕਦੀ ਹੈ। ਅਤੇ ਸਭ ਤੋਂ ਵੱਡੀ ਗੱਲ, ਪਿੰਡ ਦੀ ਏਕਤਾ ਹੋਰ ਮਜ਼ਬੂਤ ਹੁੰਦੀ ਹੈ। ਇਹੋ ਜਿਹੇ ਕੰਮ ਚੀਕਦੇ ਨਹੀਂ, ਪਰ ਨਤੀਜੇ ਸਾਲਾਂ ਤੱਕ ਬੋਲਦੇ ਰਹਿੰਦੇ ਨੇ। ਕੋਟਲੀ ਕਲਾਂ ਹੁਣ ਸਿਰਫ ਇੱਕ ਪਿੰਡ ਨਹੀਂ, ਇੱਕ ਉਦਾਹਰਨ ਬਣਦਾ ਜਾ ਰਿਹਾ ਹੈ। ਜਿੱਥੇ ਫੈਸਲੇ ਮਿਲ ਕੇ ਬੈਠ ਕੇ ਹੋਣ, ਉੱਥੇ ਤਰੱਕੀ ਆਪਣੇ ਆਪ ਦਰਵਾਜ਼ਾ ਖੋਲ੍ਹ ਲੈਂਦੀ ਹੈ।
ਕਿੱਧਰ ਲੈ ਗਏ?
ਆ ਖੜਾ ਹੈ, ਖੜਾ ਗੋਲੂ, ਗੋਲੂ ਲਈ ਖੜਾ।
ਉਹ ਆ ਖੜਾ ਹੈ ਜੀ ਪੱਟਣਾ
ਭਾਈ ਆ। ਉਹਦਾ ਲੱਗਿਆ
ਗਾਹਾਂ ਲਾ ਲੱਗਿਆ।
ਹਾਂ, ਐਂ ਕਰ ਲੋ ਯਾਰ, ਨਾਲੇ ਸੜਕ ਤੇ ਚੜ ਜਾਂਗੇ ਜਾ ਕੇ।
ਐ ਚੱਲੋ, ਇੱਥੋਂ ਐਂ ਚੱਲੋ ਫਿਰ। ਜਾਂਦੀ ਅਵਸਥਾ ਐ ਲੈ ਚੱਲੋ।
ਡਾਕਟਰ, ਆ ਪਹੀ ਕਰੋ ਯਾਰ।
ਕਿਹੜੀ?
ਹਾਂ ਤਾਂ ਹਾਂ ਵਾਲੀ।
ਤੂੰ ਜਿਆਦਾ ਟਾਇਟ ਤੇ ਬੈਠ ਵੀ, ਮੈਂ ਜਿਹੜੀ ਮਰਜ਼ੀ ਲੈ ਚੱਲ, ਤੁਹਾਨੂੰ ਤਾਂ ਹਿਸਾਬ ਹੈ ਇੱਧਰ, ਸਾਨੂੰ ਪਤਾ ਨਹੀਂ।
ਹਾਂ, ਆ ਤਾਂ ਫਿਰ ਲੋਟ ਹੀ ਨਹੀਂ ਆਉਣੀ।
ਉਹ ਵੀ ਮੈਂ ਤੈਨੂੰ ਮੈਂ ਦੱਸਾਂ ਗੱਲ ਆ, ਐ ਲਾ ਕੇ ਦੇਖੋ ਨੰਦ ਕੇ ਬੱਟ ਤੇ ਪੱਥਰ ਲਾ ਕੇ।
ਹਾਂ ਹਾਂ, ਮੈਂ ਹੀ ਕਹਿਣਾ ਵੀ ਉਹ ਆ ਪਹੀ ਲੈ ਕੇ ਚਲੋ, ਉਹ ਥੱਲੇ ਉਤਰ ਜੂ ਜਾ ਕੇ।
ਹਾਂ, ਸਾਰੇ ਉਧਰ ਲੱਗਦਾ ਉਧਰ ਆਈ ਨਾ ਸਿੱਧਾ।
ਤੇਰਾ ਹੁਣ ਉਹ ਪੱਥਰ ਲੱਗੂਗਾ।
ਇੱਕ ਇੱਧਰ ਵੀ ਰਹਿਣਾ ਹੋਰ ਨਾ ਬਸ ਲੱਗ ਗਿਆ ਉਹ ਕਵੇ ਵਾਲਾ। ਫਿਰ ਉੱਥੋਂ ਹੀ ਲਾ ਲਿਓ ਗਾਹਾਂ ਤੋਂ ਯਾਰ, ਐ ਸਿੱਧੀ ਲਾਈਨ ਅਮਰੀਕੇ ਵਾਲੇ ਵਾਹਨ ਤੋਂ।
ਇੱਕ ਸਾਡੇ ਵਾਹਨ ਚ ਲੱਗੂਗਾ, ਐ ਲੰਘ ਜਾਓ ਸਾਡੇ ਵਾਹਨ ਵੀ।
ਉੱਥੋਂ ਪੁੱਠੇ ਲੱਗ ਜਾਂਗੇ ਜੀ ਤਾਂ ਜੀ ਤਾਂ ਉੱਥੋਂ ਇੱਕ ਪੱਥਰ ਤਾਂ ਹੈਗਾ, ਪੁੱਠੇ ਲੱਗ ਜਾਂਗੇ ਲਾਈਨ ਯਾਰ ਤੁਰ ਤੱਕਰ।
ਹੈ ਜੀ, ਤਾਂ
ਤੂੰ ਐਂ ਕਰ ਵੀ ਮੈਂ ਉਹਦੇ ਨਾਲ ਬੈਠਾ, ਇਹਦੇ ਸਾਹਮਣੇ ਪੱਥਰ ਤੇ ਲੈ ਜਾ, ਤੂੰ ਬਾਅਦ ਉੱਤੇ ਲੈ ਜੀ ਨਾਲ
ਫਿਰ ਉਹ ਗਾਹਾਂ ਰਹੂ।
ਓ ਜੀ ਦਾ ਆਹ ਪੱਥਰ ਲਾ ਕੇ ਦੇਖ, ਆਹ ਪੱਥਰ ਲਾ ਕੇ ਨੰਦ ਕਲੀ ਬੱਟ ਤੇ ਲਾ ਕੇ ਦੇਖ, ਉਹ ਕੋਠੇ ਕੋਲ ਲਾ ਕੇ ਪੱਥਰ ਤੇ ਹਰਦੇਵ ਦੀ ਮੂਰਤੀ ਕੋਲ ਲਾ ਕੇ ਐ ਲੰਘਿਆ ਹੋਊਗਾ।
ਪਾ ਜਾਓ, ਹੋਰ ਪਾਸੇ ਵਗ ਜੂ ਉਦੋਂ। ਆਹ ਪੱਥਰ ਕਿੱਥੇ ਲੱਗੂ? ਆਹ ਪੱਥਰ ਕਿੱਥੇ ਲੱਗੂਗਾ?
ਕਿਹੜਾ ਇਹ ਬੰਸੇ ਦੇ ਵਾਹਨ ਚ, ਬੰਸੇ ਦੇ ਵਾਹਨ ਚ
ਆਹ ਹੁਣ ਉਹ ਉੱਥੇ ਉੱਥੇ
ਉਹ ਪਹੀ ਜਾਂਦੀ ਤਾਂ ਹੈਗੀ ਯਾਰ।
ਉਧਰ ਵੀ ਪਹੀ ਜਾਂਦੀ ਆ।
ਆਹ ਪਈ ਜਾਊ।
ਇਹ ਥੱਲੇ ਲੱਗ ਜਾਂਦਾ, ਥੱਲੇ ਵੀ ਲੱਗ ਸਾਡੇ ਬੱਚੇ ਲੱਗੂਗਾ।
ਹੈ ਓਏ
ਦੋਨਾਂ ਤੇ ਲੱਗ ਜੂ।
ਜਦੋਂ ਗਾਹਾਂ ਲੱਗੂਗਾ
ਉਹ ਤਾਂ ਐ ਆਜੂ।
ਕੌਰੇ ਦੀ ਬਾਹਰ ਸੇਲ, ਕੌਰੇ ਦੀ ਸੇਲ।
ਹਾਂ, ਸਾਫ ਹੋਊ ਤਾਂ ਫਿਰ ਉੱਧਰ ਜਾ।
ਨਾ।
ਇੱਕਦਮ ਚੱਕ ਦੇ ਕੰਨੀ ਜਾਣਾ।
ਹਾਏ, ਟੇਢਾ ਹੋ ਗਿਆ।
ਪਾਕਿਸਤਾਨ ਦਾ ਏਰੀਆ ਆ ਗਿਆ ਇੱਧਰ।
ਚੱਲ ਵੀ ਕਰਨਾ ਹੋਰ ਥੋੜਾ ਜਿਹਾ।
ਮੈਂ ਤਾਂ ਜਾਣੀ
ਬੱਟਾਂ ਤਾਂ ਸਹੀ ਨੇ,
ਬੱਟਾਂ ਸਾਰੀਆਂ ਹੀ ਸਿੱਧੀਆਂ ਬਈ।
ਕਿੱਧਰ ਨੂੰ ਕਰ ਦੋ, ਪਿੱਛੇ ਕਰੋ।
ਜਿੱਥੇ ਤਾਂ ਸਹੀ ਮਿਣਤੀ ਹੋਵੇ ਚੱਲੀ ਜਾਂਦਾ, ਉੱਥੇ ਤਾਂ ਸਹੀ ਨੇ। ਜਿੱਥੇ ਕਿਸੇ ਗਲਤ ਪੱਥਰ ਤੋਂ ਮਿਲ ਕੇ ਗਲਤ ਕਰਨੀ, ਉੱਥੇ ਉਵੇਂ
ਓਕੇ, ਪਾਓ ਵੀ ਮਿੱਟੀ।
ਲਓ ਜੀ।
ਉਵੇਂ ਚੱਲੀ ਜਾਂਦੀ ਆ।
ਆ ਬਰੀਕ ਯਾਰ ਇੱਥੇ।
ਪਰਲੇ ਪਾਸੇ ਪਾ ਦੇ ਕਿਰਾ ਹੱਲੂ ਨਾ, ਪਰ ਪਰਾਂ ਨੂੰ ਨਾ ਹੱਲੂ।
ਦੋਨੇ ਚਾਰੇ ਪਾਸੇ ਪਾ ਦੇ ਕਿਰਾ ਰੇਤਾ।
ਆ ਪਾ ਦੇ ਗਿੱਲੀ ਜੀ ਪਾ ਦੇ, ਗਿੱਲੀ ਜੀ ਪਾ।
ਠੀਕ ਆ ਨਾ ਓਏ ਯਾਰ ਮੋਨੂ।
ਲਾਓ, ਕੌਰੇ ਵਾਲਾ ਲਾਓ।
ਲੈਣ ਤੋਂ।